ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੀਤੇ ਰੋਜ਼ ਕਈ ਸਾਲਾਂ ਤੋਂ ਜਿਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਭਾਰਤ ਦੀ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਜਿੱਤਿਆ। ਹਾਲਾਂਕਿ ਜਿਹੜਾ ਪਿਛਲਾ ਪੰਜਾਹ ਪੰਜਾਹ ਓਵਰਸ ਦਾ ਵਿਸ਼ਵ ਕੱਪ ਸੀਗਾ, ਉਹ ਵੀ ਮੋਸਟ ਡਿਜ਼ਰਵਿੰਗ ਟੀਮ ਜਿਹੜੀ ਇੰਡੀਆ ਸੀਗੀ ਉਹਦੇ ਵਿੱਚ ਵੀ, ਤੇ ਫਾਈਨਲ ਦੇ ਵਿੱਚ ਚਲੋ ਇੱਕਦਮ ਜਾ ਕੇ ਅਪਸੈਟ ਹੋ ਗਿਆ। ਅਸੀਂ ਤਾਂ ਖਾਸ ਕਰਕੇ ਜਿਨ੍ਹਾਂ ਸਮਿਆਂ ਦੇ ਅਸੀਂ ਕ੍ਰਿਕਟ ਦੇਖਣੀ ਸ਼ੁਰੂ ਕੀਤੀ ਹੈ, ਜਦੋਂ ਸਚਿਨ ਤੇਂਦੁਲਕਰ ਜਾਂ ਛਿਆਨਵੇਂ ਵਰਲਡ ਕੱਪ ਚੱਲਦਾ ਸੀ ਇੰਡੀਆ ਦੇ ਵਿੱਚ, ਕਿਉਂਕਿ ਉਦੋਂ ਤਾਂ ਆਸਟ੍ਰੇਲੀਆ ਦੀ ਟੀਮ ਇੰਨੀ ਜ਼ਿਆਦਾ ਤਾਕਤਵਰ ਹੁੰਦੀ ਸੀ ਕਿ ਉਹਨਾਂ ਨੂੰ ਹਰਾਉਣ ਦੇ ਬਾਰੇ ਜਿਹੜਾ ਸੋਚਣਾ ਵੀ ਕਹਿ ਲਓ ਕਿ ਇੱਕ ਤਰੀਕੇ ਨਾਲ ਇੰਪੋਸੀਬਲ ਹੁੰਦਾ ਸੀ। ਸੋ ਪਿਛਲੀ ਵਾਰ ਜਦੋਂ ਇੱਦਾਂ ਲੱਗਦਾ ਸੀ ਕਿ ਇੰਡੀਆ ਫਾਈਨਲ ਹਰਾਵੇਗੀ ਆਸਟ੍ਰੇਲੀਆ ਨੂੰ, ਬੜਾ ਜਿਹੜਾ ਉਹ ਦਿਲਖਰਾਸ਼ ਵਾਲਾ ਵਾਕਿਆ ਸੀ, ਪਰ ਖੈਰ ਜਿਹੜਾ ਉਹ ਅਪਸੈਟ ਹੋ ਗਿਆ। ਪਰ ਕੱਲ੍ਹ ਬੀਤੇ ਰੋਜ਼ ਜਿਹੜਾ ਬਹੁਤ ਹੀ ਜਿਹੜਾ ਚੰਗਾ ਖੇਡ ਖੇਡਿਆ ਨੌਜਵਾਨਾਂ ਨੇ, ਤਾਂ ਕਮਾਲ ਦੀ ਜਿੱਤ ਜਿਹੜੀ ਆ ਇੰਡੀਆ ਨੇ ਹਾਸਲ ਕੀਤੀ। ਬਿਲਕੁਲ ਖਾਸ ਕਰਕੇ ਅਕਸਰ ਪਟੇਲ ਵਾਲੇ ਉਸ ਓਵਰ ਤੋਂ ਬਾਅਦ ਤਾਂ ਬਿਲਕੁਲ ਕਹਿ ਲਓ ਕਿ ਜਿਹੜੀ ਆ ਹਾਰ ਦੇ ਮੂੰਹ ਚੋਂ ਜਿੱਤ ਖਿੱਚ ਕੇ ਲੈ ਕੇ ਆਂਦੀ। ਅਖੀਰਲੇ ਜਿਹੜੇ ਚਾਰ ਪੰਜ ਓਵਰ ਸੀਗੇ, ਜਿਨ੍ਹਾਂ ਦੇ ਵਿੱਚ ਅਰਸ਼ਦੀਪ, ਜਸਪ੍ਰੀਤ ਤੇ ਜਿਹੜਾ ਪਾਂਡਿਆ ਨੇ ਜਿਸ ਤਰੀਕੇ ਨਾਲ ਬੋਲਿੰਗ ਕੀਤੀ। ਸੋ ਖੈਰ, ਜਿਹੜਾ ਇਹ ਐਨਾਲਿਸਿਸ ਆ, ਕਿਉਂਕਿ ਆਪਾਂ ਤਾਂ ਹਮੇਸ਼ਾ ਇੱਥੇ ਸਿਆਸਤ ਦੀਆਂ ਗੱਲਾਂ ਕਰੀਦੀਆਂ, ਪੋਲੀਟੀਕਲ ਕਮੈਂਟਰੀ ਹੁੰਦੀ ਆਪਣੀ ਮੋਸਟਲੀ, ਸੋ ਇਹ ਆਪਾਂ ਜਿਹੜੇ ਕ੍ਰਿਕਟ ਪੰਡਿਤਸ ਆ ਉਹਨਾਂ ਤੇ ਛੱਡਦੇ ਆ। ਪਰ ਡੈਫੀਨਿਟਲੀ ਜਿਹੜਾ ਬਹੁਤ ਜਿਹੜਾ ਵਧੀਆ ਗੇਮ ਸੀਗਾ ਤੇ ਮੋਸਟ ਡਿਜ਼ਰਵਿੰਗ ਟੀਮ, ਜਿੰਨੀ ਵੀ ਤੁਸੀਂ ਸ਼ੋਏਬ ਅਖਤਰ ਆ ਜਾਂ ਹੋਰ ਜਿੰਨੇ ਵੀ ਵੱਡੇ ਪਲੇਅਰ ਆ ਇਸ ਸਮੇਂ ਜਿਹੜਾ ਮੀਡੀਆ 'ਤੇ ਬਹਿ ਕੇ ਗੱਲਬਾਤ ਕਰਦੇ ਆ, ਸਾਰੇ ਇਹ ਕਹਿ ਰਹੇ ਨੇ ਕਿ ਮੋਸਟ ਡਿਜ਼ਰਵਿੰਗ ਟੀਮ ਜਿਹੜੀ ਆ ਉਹ ਇੰਡੀਆ ਸੀਗੀ, ਸਪੈਸ਼ਲੀ ਪੰਜਾਹ ਪੰਜਾਹ ਓਵਰ ਵਾਲਾ ਜਿਹੜਾ ਵਰਲਡ ਕੱਪ ਉਹਨੂੰ ਜਿੱਤਣ ਲਈ ਵੀ ਤੇ ਇਹ ਜਿਹੜਾ ਟਵੰਟੀ ਟਵੰਟੀ ਨੂੰ ਵੀ। ਸੋ ਇਹਦੇ ਵਿੱਚ ਬਹੁਤ ਚੀਜ਼ਾਂ, ਇਤਿਹਾਸ ਵੀ ਕਹਿ ਲਓ ਕਿ ਆਪਣੇ ਆਪ ਨੂੰ ਦੁਹਰਾਉਂਦਾ। ਜਦੋਂ ਪਿਛਲਾ ਸਭ ਤੋਂ ਇੱਕੋ ਹੀ ਵਰਲਡ ਕੱਪ ਜਿਹੜਾ ਇੰਡੀਆ ਨੇ ਜਦੋਂ ਸ਼ੁਰੂਆਤ ਹੋਈ ਆ ਦੋ ਹਜ਼ਾਰ ਸੱਤ ਦੇ ਵਿੱਚ, ਉਦੋਂ ਵੀ ਇਸ ਇਸੇ ਤਰੀਕੇ ਨਾਲ ਇੰਡੀਆ ਜਿਹੜਾ ਬੋਲਿੰਗ ਕਰ ਰਿਹਾ ਸੀਗਾ ਲਾਸਟ 'ਤੇ, ਅਤੇ ਅਖੀਰਲਾ ਓਵਰ ਮੇਰਾ ਖਿਆਲ ਆ ਸੈਕਿੰਡ ਲਾਸਟ ਓਵਰ ਸ਼੍ਰੀਸਾਂਤ ਨੂੰ ਦਿੱਤਾ ਸੀ ਐਮ ਐਸ ਧੋਨੀ ਨੇ ਉਦੋਂ। ਉਦੋਂ ਵੀ ਇੱਦਾਂ ਲੱਗਦਾ ਸੀ ਕਿ ਇਹਨੇ ਆਪਣਾ ਬੈਸਟ ਬੋਲਰ ਉਹਨੂੰ ਜਿਹੜਾ ਸੈਕਿੰਡ ਲਾਸਟ ਓਵਰ ਦੇ ਦਿੱਤਾ, ਕਿਉਂਕਿ ਮੋਸਟਲੀ ਫਿਰ ਕੈਪਟਨ ਨੂੰ ਪਤਾ ਹੁੰਦਾ ਕਿ ਜਿਹੜਾ ਸਾਰਾ ਪ੍ਰੈਸ਼ਰ ਰਿਲੀਜ਼ ਹੋ ਜਾਂਦਾ ਉੱਨੀਵੇਂ ਓਵਰ 'ਚ, ਜੇਕਰ ਹੋਸ ਹੋਰ ਕਿਸੇ ਮੈਂ ਜਿਹੜਾ ਆਪਣੇ ਬੈਸਟ ਬੋਲਰ ਨੂੰ ਨਾ ਦੇ ਕੇ ਦੂਸਰੇ ਨੂੰ ਦੇਵਾਂ, ਉਦੋਂ ਤੁਹਾਨੂੰ ਪਤਾ ਕਿ ਜਿਹੜੇ ਆ ਜੋਗਿੰਦਰ ਸ਼ਰਮਾ ਉਹਨੇ ਲਾਸਟ ਓਵਰ ਦੇ ਵਿੱਚ ਉਹ ਮੈਚ ਜਿਤਾ ਸੀ। ਅਤੇ ਇਸੇ ਤਰੀਕੇ ਨਾਲ ਜਿਹੜਾ ਕਪਿਲ ਦੇਵ ਨੇ ਉੱਨੀ ਸੌ ਤਰਿਆਸੀ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਕੈਚ ਕੀਤਾ ਸੀ ਅਤੇ ਕੱਲ੍ਹ ਜਿਹੜਾ ਸਕਾਈ ਦੇ ਵੱਲੋਂ ਕੈਚ ਕੀਤਾ ਗਿਆ, ਇਹ ਵੀ ਜਿਹੜੀਆਂ ਮੂਮੈਂਟਸ ਬਹੁਤ ਜ਼ਿਆਦਾ ਜਿਹੜੀਆਂ ਮਿਲਦੀਆਂ ਨੇ। ਸੋ ਖੈਰ, ਇਹ ਜਿਵੇਂ ਮੈਂ ਕਿਹਾ ਕਿ ਇਹ ਤਾਂ ਇੱਕ ਜਿਹੜਾ ਲੰਬੇ ਤੌਰ 'ਤੇ ਤੁਸੀਂ ਸੁਣ ਹੀ ਰਹੇ ਹੋਣੇ ਆ ਬਾਰ-ਬਾਰ ਜਿਹੜੇ ਇਹ ਇਸ ਚੀਜ਼ 'ਤੇ ਤਜਜ਼ੀਏ ਹੋ ਰਹੇ ਨੇ ਕ੍ਰਿਕਟ ਨੂੰ ਲੈ ਕੇ, ਜਾਂ definitely no doubt one of the ਜਿਹੜੀ ਬੈਸਟ ਕ੍ਰਿਕਟ ਟੀਮ ਹੈ ਇੰਡੀਆ ਦੀ ਇਸ ਸਮੇਂ। ਪਰ ਦੋ ਜਿਹੜੇ ਆ ਪੰਜਾਬ ਦੇ ਨੌਜਵਾਨ ਇਸ ਸਮੇਂ ਇਸ ਟੀਮ ਦੇ ਵਿੱਚ ਖੇਡ ਰਹੇ ਨੇ। ਸੋ ਆਪਾਂ ਹਮੇਸ਼ਾ ਕਿਉਂਕਿ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰੀਦੀ ਆ, shubman gill ਉਹ ਅਗਲੀ ਜਿਹੜੀ ਆ ਟੀਮ ਆ ਉਹਦੇ ਲਈ ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਕੈਪਟਨਸੀ ਐਲਾਨੀ ਹੋਈ ਆ, ਜਿਹੜਾ ਜ਼ਿੰਬਾਬਵੇ ਟੂਰ 'ਤੇ ਜਾਣਾ ਇੰਡੀਆ ਨੇ। ਇਸੇ ਤਰੀਕੇ ਨਾਲ ਅਰਸ਼ਦੀਪ ਉਹਨਾਂ ਨੂੰ ਆਪਾਂ ਬੀਤੇ ਰੋਜ਼ ਬੋਲਿੰਗ ਕਰਦਿਆਂ ਨੂੰ ਦੇਖਿਆ, ਅਤੇ ਜਸਪ੍ਰੀਤ, ਹਾਲਾਂਕਿ ਉਹਨਾਂ ਦਾ ਬੈਕਗਰਾਊਂਡ ਜ਼ਰੂਰ ਪੰਜਾਬੀ ਹੈ, ਪਰ ਇੱਦਾਂ ਤਾਂ ਹੋਰ ਵੀ ਬਹੁਤ ਬੈਕਗਰਾਊਂਡ ਪੰਜਾਬੀ ਵਾਲੇ ਪਲੇਅਰ ਨੇ, ਪਰ ਜੇਕਰ ਆਪਾਂ ਖਾਸ ਪੰਜਾਬ ਤੋਂ ਦੇਖੀਏ ਤਾਂ ਅਰਸ਼ਦੀਪ ਅਤੇ ਸ਼ੁਭਮਨ ਇਸ ਇਸ ਸਮੇਂ ਜਿਹੜਾ ਇੰਡੀਅਨ ਕ੍ਰਿਕਟ ਦੇ ਕਹਿ ਲਓ ਕਿ ਉੱਭਰਦੇ ਹੋਏ ਜਿਹੜੇ ਆ ਸਿਤਾਰੇ ਨੇ। ਅਤੇ shubman gill ਜਿਸ ਤਰੀਕੇ ਨਾਲ ਉਹ ਉਹਨਾਂ ਨੇ ਪੰਜਾਹ ਪੰਜਾਹ ਓਵਰ ਵਾਲੇ ਵਰਲਡ ਕੱਪ ਦੇ ਵਿੱਚ ਵੀ ਜਿਵੇਂ ਕ੍ਰਿਕਟ ਖੇਡੀ ਸੀ, ਤਾਂ ਉਹ ਲੱਗ ਰਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਕੈਪਟਨ ਹੋਣਗੇ ਇੰਡੀਅਨ ਕ੍ਰਿਕਟ ਟੀਮ ਦੇ। ਸੋ ਖੈਰ ਉਹ ਚਲੋ ਫਿਊਚਰ ਚੱਲਦਾ, ਪਰ ਕਿਉਂਕਿ ਮੋਸਟਲੀ ਜਿਹੜਾ ਆ ਹੁਣ ਵੀ ਜਿਹੜਾ ਦਲਜੀਤ ਦੋਸਾਂਝ ਦੀ ਇੱਕ ਫਿਲਮ ਆਈ ਆ, ਉਹਦਾ ਇੱਕ ਕਲਿੱਪ ਬਹੁਤ ਵਾਇਰਲ ਹੋ ਰਿਹਾ ਜਿਹਦੇ ਵਿੱਚ ਉਹ ਗੱਲ ਕਰ ਰਿਹਾ ਸਾਡੇ ਫਿਊਚਰ ਨੂੰ ਲੈ ਕੇ, ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਜਿਹੜੇ ਆ arshdeep ਉਹਨਾਂ ਦੇ ਕੋਚ ਨੂੰ ਮੈਂ ਹੁਣੇ ਸੁਣ ਰਿਹਾ ਸੀ ਤਾਂ ਉਹਨਾਂ ਨੇ ਵੀ ਕਿਹਾ ਕਿ ਇਹਨਾਂ ਦੇ ਪਿਤਾ ਜੀ ਨੇ ਮੈਨੂੰ ਦੋ ਸਾਲ ਤਿੰਨ ਸਾਲ ਪਹਿਲਾਂ ਜਦੋਂ ਨਹੀਂ ਕੁਝ ਹੋ ਰਿਹਾ ਸੀ ਕ੍ਰਿਕਟ ਦੇ ਵਿੱਚ ਤਾਂ ਇਹਨੇ ਮੈਨੂੰ ਕਿਹਾ ਕਿ arshdeep ਉਹਨਾਂ ਦੇ ਫਾਦਰ ਨੇ ਕਿ ਇੱਥੇ ਕੁਝ ਹੋਰ ਤਾਂ ਨਹੀਂ ਰਿਹਾ, ਇਹਦਾ ਬ੍ਰਦਰ ਜਿਹੜਾ ਉਹ ਕੈਨੇਡਾ ਦੇ ਵਿੱਚ ਜਿਹੜਾ ਸੈਟਲ ਡਾਊਨ ਆ, ਸੋ ਬੈਟਰ ਆ ਕਿ ਆਪਾਂ ਇਹਨੂੰ ਬਾਹਰ ਕੱਢ ਦਈਏ। ਇਸੇ ਤਰੀਕੇ ਨਾਲ ਜਸਪ੍ਰੀਤ ਵੀ ਗੱਲ ਕਰ ਰਿਹਾ ਕਿ ਮੈਨੂੰ ਨਹੀਂ ਤਾਂ ਮੈਂ ਕੈਨੇਡਾ ਸਟੱਡੀ ਦੇ ਲਈ ਚਲੇ ਜਾਣਾ ਸੀ। ਸੋ ਖੈਰ ਇੱਕ ਸਾਡਾ ਹੈਗਾ ਬਾਹਰ ਨੂੰ ਜਾਣ ਦਾ ਰੁਝਾਨ ਇਹ ਕਿਉਂਕਿ ਬਹੁਤ ਜ਼ਿਆਦਾ ਹੋ ਗਿਆ। ਜਦੋਂ ਅੱਜ ਤੋਂ ਵੀਹ ਸਾਲ ਪਹਿਲਾਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਜਦੋਂ ਮੈਨੂੰ ਲੱਗਦਾ ਉਦੋਂ ਇਹ ਦੁਆਬੇ ਦੇ ਵਿੱਚ ਜ਼ਿਆਦਾ ਗੱਲ ਹੁੰਦੀ ਸੀ ਕਿ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਸੱਤਵੀਂ ਅੱਠਵੀਂ ਨੌਵੀਂ ਦੇ ਵਿੱਚ ਤਾਂ ਮੋਸਟਲੀ ਕਿਹਾ ਜਾਂਦਾ ਸੀ ਕਿ ਉਹ ਇਹਨਾਂ ਦੇ ਜਿਹੜੇ ਘਰ ਦੇ ਬਾਹਰ ਨੇ ਜੀ, ਇਹਨਾਂ ਨੇ ਤਾਂ ਬਾਹਰ ਨੂੰ ਚਲੇ ਜਾਣਾ, ਜਾਂ ਇੱਕ ਤਰੀਕੇ ਨਾਲ ਕਹਿ ਲਓ ਕਿ ਇੱਕ ਜਿਹੜਾ ਕੈਰੀਅਰ ਆਪਸ਼ਨ ਜਿਹੜੀ ਆ ਉਹ ਬਣਦੀ ਜਾ ਰਹੀ ਸੀ ਕਿ ਇਹਨਾਂ ਨੇ ਤਾਂ ਵਿਦੇਸ਼ ਨੂੰ ਚਲੇ ਜਾਣਾ ਜਾਂ ਬਾਹਰ ਨੂੰ ਚਲੇ ਜਾਣਾ, ਬਲੈਤ ਨੂੰ ਚਲੇ ਜਾਣਾ ਆਮ ਤੌਰ 'ਤੇ ਉਦੋਂ ਕਿਹਾ ਜਾਂਦਾ ਸੀ। ਸੋ ਹੁਣ ਇਹ ਜਿਹੜੀ ਕੈਰੀਅਰ ਆਪਸ਼ਨ ਹੈ ਕਹਿ ਲਓ ਕਿ ਇੱਕ ਪੂਰੇ ਪੰਜਾਬ ਦੇ ਵਿੱਚ ਇਹ ਬਣੀ ਹੋਈ ਆ। ਹਾਲਾਂਕਿ ਟੂ ਬੀ ਵੈਰੀ ਓਨੈਸਟ ਇਖਲਾਕੀ ਤੌਰ 'ਤੇ ਜਿਹੜਾ ਮੇਰੇ ਵਰਗਾ ਕੋਈ ਆਪ ਬਾਹਰ ਬੈਠਾ ਹੋਵੇ ਉਹਦਾ ਤਾਂ ਫਰਜ਼ ਵੀ ਨਹੀਂ ਬਣਦਾ ਇਸ ਤਰੀਕੇ ਦੀ ਗੱਲ ਕਰਨ ਦਾ, ਬਟ ਸਟਿਲ ਕਿਉਂਕਿ ਇਹ ਬਹੁਤ ਵੱਡੇ ਲੈਵਲ 'ਤੇ ਪੰਜਾਬ ਦੇ ਵਿੱਚ ਹੋ ਰਿਹਾ ਅਤੇ ਇਹਨੂੰ ਸਾਡੀ ਖੁਦ ਜਿਹੜੀ ਗਵਰਨਮੈਂਟ ਆ ਜਾਂ ਪਿਛਲੀਆਂ ਪ੍ਰੀਵੀਅਸ ਗਵਰਨਮੈਂਟਸ ਵੀ ਸੀਗੀਆਂ ਉਹ ਵੀ ਇਸ ਗੱਲ ਨੂੰ ਕਬੂਲ ਕਰਦੀਆਂ ਨੇ। ਭਗਵੰਤ ਮਾਨ ਸਾਹਿਬ ਜਿਹੜੇ ਆ ਮੁੱਖ ਮੰਤਰੀ ਨੇ ਸਾਡੇ, ਉਹ ਖੁਦ ਇਹ ਗੱਲ ਜਿਹੜੇ ਆ ਬਾਰ-ਬਾਰ ਕਹਿੰਦੇ ਨੇ ਕਿ ਅਸੀਂ ਜਿਹੜਾ ਇਹ ਹੁਣ ਆਈ ਆਈ ਪੀ ਐਸ ਜਾਂ ਆਈ ਏ ਐਸ ਜਿਹੜੇ ਆਫਿਸਰ ਬਣਾਉਣ ਵਾਲੇ ਜਿਹੜੇ ਇਹ ਚੀਜ਼ਾਂ ਇਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਤਾਂ ਇਹ ਵੀ ਕਹਿੰਦੇ ਨੇ ਕਿ ਜਿਹੜੇ ਆਲਰੇਡੀ ਬਾਹਰ ਜਾ ਚੁੱਕੇ ਨੇ ਉਹਨਾਂ ਨੂੰ ਵਾਪਸ ਬੁਲਾਉਣ ਦੇ ਲਈ ਅਸੀਂ ਆਪਣੇ ਵੱਲੋਂ ਜਿਹੜੀਆਂ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਪਰ ਡੈਫੀਨਿਟਲੀ ਹਰ ਕਿਸੇ ਨੂੰ ਹੱਕ ਹੈ ਬਾਹਰ ਜਾਣ ਦਾ ਵੀ, ਆਉਣ ਦਾ ਵੀ ਆਪਣਾ, ਚਾਹੇ ਤੁਸੀਂ ਆਈਲੈਟਸ ਕਰਕੇ ਜਾਣਾ ਜਾਂ ਜਾਂ ਜਿੱਦਾਂ ਵੀ, ਬਟ ਸਟਿਲ ਇਹ ਜ਼ਰੂਰ ਹੈ ਕਿ ਪੰਜਵੀਂ ਜਾਂ ਛੇਵੀਂ ਸੱਤਵੀਂ ਤੋਂ ਹੀ ਇਹ ਆਪਸ਼ਨ ਨਹੀਂ ਹੋ ਜਾਣੀ ਚਾਹੀਦੀ ਕਿ ਡੈਫੀਨਿਟਲੀ ਅਸੀਂ ਜਿਹੜਾ ਵੀ ਬਾਹਰ ਹੀ ਚਲੇ ਜਾਣਾ, ਕਿਉਂਕਿ ਉਹ because of that then ਫਿਰ ਤੁਸੀਂ ਜਿਹੜਾ ਹੋਰ ਕਿਸੇ ਚੀਜ਼ ਬਾਰੇ ਸੋਚਦੇ ਹੀ ਨਹੀਂ। ਉਹ ਵੈਸੇ ਵੀ ਇੱਕ ਸੁਸਾਇਟੀ ਦਾ ਉਹ ਬਣ ਜਾਂਦਾ ਕਿ ਤੁਸੀਂ ਉਸੇ ਪਾਸੇ ਨੂੰ, ਜਿੱਦਾਂ ਹੁਣ ਆਪਾਂ ਸੰਸਾਰਪੁਰ ਦੀ ਗੱਲ ਕਰਦੇ ਹਾਂ ਜਲੰਧਰ ਦੀ, ਅਤੇ ਉੱਥੇ ਸਾਰੇ ਹਾਕੀ, ਇੰਡੀਅਨ ਹਾਕੀ ਕਿੰਨੇ ਪਲੇਅਰ ਉੱਥੋਂ ਨਿਕਲੇ ਨੇ ਇੱਕ ਸਮੇਂ, ਕਿੰਨੇ ਜ਼ਿਆਦਾ ਪਲੇਅਰ ਇੱਕੋ ਹੀ ਸਮੇਂ ਜਿਹੜੇ ਆ ਸੰਸਾਰਪੁਰ ਦੇ, ਪੰਜਾਬ ਦੇ ਤਾਂ ਛੱਡੋ, ਕਿਸੇ ਸੂਬੇ ਦੇ ਤਾਂ ਛੱਡੋ, ਇੱਕੋ ਹੀ ਪਿੰਡ ਦੇ ਜਿਹੜੇ ਇੰਡੀਅਨ ਟੀਮ ਦੇ ਵਿੱਚ ਖੇਡਦੇ ਸੀ। ਹੁਣ ਵੀ ਇੰਡੀਅਨ ਹਾਕੀ ਦੇ ਵਿੱਚ ਆਪਣੇ ਕਾਫੀ ਨੌਜਵਾਨ ਜਿਹੜੇ ਖੇਡਦੇ ਨੇ। ਸੋ ਉਹ ਉਹ ਤੁਹਾਡੀ ਇੱਕ ਤਰੀਕੇ ਦੀ ਕੈਰੀਅਰ ਆਪਸ਼ਨ ਹੀ ਬਣ ਜਾਂਦੀ ਹੈ ਅਤੇ ਫਿਰ ਸੁਸਾਇਟੀ ਦੇ ਵਿੱਚ ਹੋ ਜਾਂਦਾ ਕਿ ਤੁਸੀਂ ਜਿੱਦਾਂ ਮੈਨੂੰ ਲੱਗਦਾ ਕਿ ਯੂਪੀ ਬਿਹਾਰ ਦੇ ਵਿੱਚ ਜਿਹੜੇ ਆ ਉਹ ਇੱਕ ਦੂਸਰੇ ਨੂੰ ਪੁੱਛਦੇ ਨੇ ਕਿ ਅਸੀਂ ਆਈ ਪੀ ਐਸ ਕਿੱਦਾਂ ਬਣਨਾ ਜਾਂ ਆਈ ਏ ਐਸ ਕਿੱਦਾਂ ਬਣਨਾ। ਸਾਡੇ ਮੋਸਟਲੀ ਹੁੰਦਾ ਕਿ ਫਲਾਨਾ ਜਿਹੜਾ ਜਿਹੜਾ ਆਈਲੈਟਸ ਸੈਂਟਰ ਆ ਉਹ ਕਿੱਥੇ ਖੁੱਲ੍ਹਾ ਆ ਜਾਂ ਅਸੀਂ ਇਹ ਆਪਸ਼ਨਾਂ ਕਿੱਦਾਂ ਜਿਹੜੀਆਂ ਇਹਨੂੰ ਐਕਸਪਲੋਰ ਕਰੀਏ। ਸੋ ਖੈਰ ਇੱਕ ਤਾਂ ਬਹੁਤ ਮੁਬਾਰਕਬਾਦ, ਬਹੁਤ ਵਧੀਆ ਤਰੀਕੇ ਨਾਲ ਜਿਹੜੇ ਪੰਜਾਬ ਦੇ ਨੌਜਵਾਨ ਖੇਡ ਰਹੇ ਨੇ, ਨਾ ਸਿਰਫ ਕ੍ਰਿਕਟ ਦੇ ਵਿੱਚ, ਹਾਕੀ ਦੇ ਵਿੱਚ ਵੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ। ਵੈਸੇ ਆਪਾਂ ਮੀਡੀਆ ਇੰਡਸਟਰੀ ਦੇਖ ਲਈਏ ਜਾਂ ਹੋਰ ਕੁਛ ਜਿਸ ਤਰੀਕੇ ਨਾਲ ਬਹੁਤ ਗਰੋ ਕਰ ਰਹੇ ਨੇ। ਸੋ ਬਹੁਤ ਬਹੁਤ ਮੁਬਾਰਕਬਾਦ। ਅਤੇ ਖੈਰ ਲਗਾਤਾਰ ਬਾਕੀ ਪੰਜਾਬ ਦੇ ਮਸਲਿਆਂ 'ਤੇ ਜਿਵੇਂ ਆਪਾਂ ਰੋਜ਼ ਗੱਲ ਕਰੀਦੀ ਹੈ, Punjab ਦੀ ਸਿਆਸਤ ਦੇ ਵਿੱਚ ਬਹੁਤ ਕੁਝ ਜਿਹੜਾ ਹੋ ਰਿਹਾ, ਖਾਸ ਕਰਕੇ ਜਿਹੜੀ ਪੰਥਕ ਸਿਆਸਤ ਆ ਉਹਦੇ ਵਿੱਚ। ਅਤੇ ਹੁਣੇ ਹੀ ਮੈਂ ਦੇਖ ਰਿਹਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਉਹਨਾਂ ਦੇ ਚੋਣ ਲੜਨ ਤੋਂ ਬਾਅਦ ਤਾਂ ਹੁਣ ਉੱਧਰੋਂ ਵੀ ਡਿਬਰੂਗੜ੍ਹ ਤੋਂ ਵੀ ਹੋਰ ਜਿਹੜਾ ਦੋ ਤਿੰਨ ਜਾਣਿਆਂ ਦੇ ਚੋਣ ਲੜਨ ਦੀ ਜਿਹੜੀ ਗੱਲ ਹੈ ਲਗਾਤਾਰ ਮੀਡੀਆ ਦੇ ਵਿੱਚ ਆ ਰਹੀ ਹੈ। ਸੋ ਲਗਾਤਾਰ ਇਹਨਾਂ ਮਸਲਿਆਂ 'ਤੇ ਤੁਹਾਡੇ ਨਾਲ ਬਣੇ ਰਵਾਂਗੇ। ਜੇਕਰ YouTube 'ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ TikTok 'ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।